ਦਸ਼ਮੇਸ਼ ਪ੍ਰਾਪਰਟੀਜ਼ ਹਮੇਸ਼ਾ ਕੋਸ਼ਿਸ਼ ਕਰਦੀ ਆ ਤੁਹਾਨੂੰ ਸਰਵਿਸ ਦੇਣ ਦੀ। ਸੋ ਇਸੇ ਕਰਕੇ ਆਪਾਂ ਹੁਣ ਇਸ ਵਾਰੀ ਟਰਾਈ ਕਰ ਰਹੇ ਹਾਂ ਕਿ ਤੁਹਾਨੂੰ ਨਾਰਥ ਆਫ ਗੋਆ, ਮਹਾਰਾਸ਼ਟਰ ਦੇ ਵਿੱਚ ਇੱਕ ਵਿਲਾਸ ਦਾ ਪ੍ਰੋਜੈਕਟ ਲੈ ਕੇ ਆਏ ਹਾਂ, ਜਿਹੜੇ ਕਿ ਸਟ੍ਰੀਮ ਵਿਲਾਸ ਨੇ। ਹੋਰ ਦਸ਼ਮੇਸ਼ ਪ੍ਰਾਪਰਟੀਜ਼ ਬਹੁਤ ਸਾਰੀ ਓਪਰਚੁਨਿਟੀਜ਼ ਲੈ ਕੇ ਆ ਰਹੀ ਹੈ ਪੈਨ ਇੰਡੀਆ। ਸੋ ਤੁਸੀਂ ਸਾਨੂੰ ਜਦੋਂ ਮਰਜ਼ੀ ਸਾ- ਅ, ਸਾਡੇ ਇੰਸਟਾ ਹੈਂਡਲ ਤੇ ਨੌਂ ਅੱਠ ਇੱਕ ਚਾਰ ਜ਼ੀਰੋ ਛੇ ਚਾਰ ਚਾਰ ਪੰਜ ਛੇ ਇਸ ਨੰਬਰ ਰਾਹੀਂ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਦਸ਼ਮੇਸ਼ ਪ੍ਰਾਪਰਟੀਜ਼ ਦੇ ਅਪਕਮਿੰਗ ਪ੍ਰੋਜੈਕਟ, ਜਿਵੇਂ ਕਿ ਹੁਣ ਅਸੀਂ D L F ਨਾਲ ਜਾ ਰਹੇ ਹਾਂ ਮੈਲਬਰਨ ਦੇ ਵਿੱਚ from fourth of September to ninth of September, pan India ਦੀ ਪ੍ਰਾਪਰਟੀਜ਼ ਲੈ ਕੇ ਜਾ ਰਹੇ ਹਾਂ ਆਸਟ੍ਰੇਲੀਅਨ ਮਾਰਕੀਟ ਲਈ ਇਨਵੈਸਟਮੈਂਟ ਬੇਸਿਸ ਤੇ। ਉਵੇਂ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਾਹਰ ਦੀ ਪ੍ਰਾਪਰਟੀਜ਼, ਜਿਵੇਂ ਦੁਬਈ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਕੈਨੇਡਾ ਹੋ ਗਿਆ, ਉਹਨਾਂ ਦੀ ਪ੍ਰਾਪਰਟੀਜ਼ ਇੰਡੀਆ ਲੈ ਕੇ ਆਈਏ ਇਨਵੈਸਟਮੈਂਟ ਬੇਸ ਤੇ, ਤਾਂ ਕਿ ਇੰਡੀਅਨ ਇਨਵੈਸਟਰ ਨੂੰ ਵੀ ਉਹ ਗਲੋਬਲ ਓਪਰਚੁਨਿਟੀ ਮਿਲਦੀ ਰਹੇ, ਜਿਹੜਾ ਕਿ ਹਰ ਕੋਈ ਚਾਹੁੰਦਾ ਹੈ।
ਤਾਂ ਧੋਲੇਰਾ ਬਾਰੇ ਵੀ ਥੋੜ੍ਹਾ ਜਿਹਾ ਬਰੀਫ ਕਰ ਦਿਓ, ਜੇ ਕੋਈ ਲੈਂਦਾ ਤਾਂ ਉਹਨਾਂ ਨੂੰ ਕੀ ਬੈਨੀਫਿਟ?
ਧੋਲੇਰਾ ਲੈਣ ਵਾਲਿਆਂ ਨੂੰ ਸਭ ਤੋਂ ਵੱਡਾ ਬੈਨੀਫਿਟ ਤਾਂ ਇਹ ਹੈ ਜੀ, ਇੱਕ ਮੈਨੂੰ ਲੱਗਦਾ ਕਿ this is India ਦੇ ਵਿੱਚ ਇਹ ਆਖਰੀ ਸਿਟੀ ਹੈ ਜਿਹੜੀ ਸਕ੍ਰੈਚ ਤੋਂ ਸ਼ੁਰੂ ਹੋ ਕੇ ਬਣਨ ਜਾ ਰਹੀ ਹੈ, ਜਿਹੜਾ ਕਿ ਬਹੁਤ ਰੇਅਰ ਇਵੈਂਟ ਹੁੰਦਾ। ਮੈਨੂੰ ਨਹੀਂ ਲੱਗਦਾ ਸ਼ਾਇਦ ਚੰਡੀਗੜ੍ਹ ਤੋਂ ਬਾਅਦ ਕੋਈ ਇਹੋ ਜਿਹੀ ਸਿਟੀ ਆਈ ਹੈ ਜਿਹੜੀ ਬਿਲਕੁਲ ਸਕ੍ਰੈਚ ਤੋਂ ਸ਼ੁਰੂ ਹੋ ਕੇ ਬਣੀ ਹੋਵੇ, ਕਿਉਂਕਿ ਇੰਡੀਆ ਦੇ ਕੋਲ ਇੰਨਾ ਲੈਂਡ ਏਰੀਆ ਵੀ ਨਹੀਂ ਹੈਗਾ। ਤੇ ਜਿਹੜੀ ਸਿਟੀ ਸਪੈਸੀਫਿਕਲੀ ਇੱਕ ਇਨਫਰਾਸਟ੍ਰਕਚਰ ਦੇ ਹਿਸਾਬ ਨਾਲ, ਇੰਡਸਟਰੀ ਦੇ ਹਿਸਾਬ ਨਾਲ ਬਣੀ ਹੋਵੇ, ਜਿਹ 'ਚ ਨੱਬੇ ਪਰਸੈਂਟ ਇੰਡਸਟਰੀ ਆ ਰਹੀ ਹੈ ਤੇ ਇੰਡਸਟਰੀਅਲ ਜਾਇੰਟਸ ਆਲਰੇਡੀ ਇਨਵੈਸਟ ਕਰ ਚੁੱਕੇ ਆ, ਉਸ ਤੋਂ ਵੱਡੀ ਓਪਰਚੁਨਿਟੀ ਆਪਾਂ ਕਿਸ ਚੀਜ਼ ਨੂੰ ਕਹਿ ਸਕਦੇ ਹਾਂ?
ਸਰ, ਜੇ ਜਿਹੜੇ ਪ੍ਰਾਪਰਟੀ ਲੈ ਰਹੇ ਆ, ਰਹਿਣ ਉੱਥੇ ਰਹਿਣ ਨੂੰ ਵੀ ਸਾਰਾ ਕੁਝ, ਜਿਹੜੀ ਫੈਸਿਲਿਟੀਜ਼ ਮੰਗਦੇ ਇੰਡਸਟਰੀ ਤੋਂ ਇਲਾਵਾ, ਜਿਹੜੇ ਕੋਈ ਲੇਬਰ ਵੀ ਹੋਊਗੀ ਤੇ ਜਿਹੜੇ ਕੰਮ ਕਰਨ ਵਾਲੇ, ਉਹਨੂੰ ਪੂਰੀ ਫੈਸਿਲਿਟੀਜ਼ ਅਵੇਲੇਬਲ?
ਉਹ ਤੇ ਹਰ ਇੱਕ ਚੀਜ਼ ਅਵੇਲੇਬਲ ਹੈ ਜੀ, industrial plots, residential plots, commercial plots, ਤੁਸੀਂ ਜੋ ਮਰਜ਼ੀ, ਈਵਨ ਰੈਸਟੋਰੈਂਟਸ ਹੋ ਗਿਆ, ਫਿਊਲ ਪੰਪਸ ਹੋ ਗਏ, ਤੁਸੀਂ ਵਾਟਐਵਰ you required, ਅਸੀਂ ਤੁਹਾਨੂੰ ਉੱਥੇ ਪ੍ਰੋਵਾਈਡ ਕਰਾ ਸਕਦੇ ਹਾਂ।
ਇਨਵੈਸਟਮੈਂਟ ਤੋਂ ਇਲਾਵਾ ਜੇ ਲੋਕੀ ਰਹਿਣ ਨੂੰ ਇੰਟਰਸਟ ਲੈ ਰਹੇ ਨੇ ਰੈਜ਼ੀਡੈਂਸ਼ੀਅਲ?
ਉਹਦਾ ਹੋਰ ਗੁੱਡ ਹੈ ਜੀ। ਜਿਹੜਾ ਬੰਦਾ ਇਸ ਟਾਈਮ ਤੇ ਰੈਜ਼ੀਡੈਂਸ਼ੀਅਲ ਦੇ ਵਿੱਚ ਜਾਂ ਕਮਰਸ਼ੀਅਲ ਲਈ ਇਨਵੈਸਟ ਕਰ ਰਿਹਾ, ਉਹਨੂੰ ਤਾਂ ਇਸ ਟਾਈਮ ਤੇ ਫਰਸਟ ਮੂਵਰਸ ਐਡਵਾਂਟੇਜ ਮਿਲ ਰਹੀ ਹੈ, ਜਿਹੜਾ ਕਿ ਰੀਅਲ ਏਸਟੇਟ ਦੇ ਵਿੱਚ ਬਹੁਤ ਘੱਟ ਓਪਰਚੁਨਿਟੀਜ਼ ਆਉਂਦੀਆਂ ਜੋ ਤੁਸੀਂ ਕਿਸੇ ਨਵੀਂ ਜਗ੍ਹਾ ਤੇ ਇੰਨੀ ਛੇਤੀ ਤੁਹਾਨੂੰ ਫਰਸਟ ਮੂਵਰਸ ਐਡਵਾਂਟੇਜ ਮਿਲ ਜੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਹਰ ਵਾਰੀ ਆ ਕੇ ਕਵਰ ਕਰਦੇ ਹੋ, ਬਹੁਤ ਚੰਗਾ ਲੱਗਦਾ ਜੀ। ਇਵੈਂਟ ਤਾਂ ਸਰ ਹੁਣ ਅ, ਉੱਨੀ ਸੌ ਬਾਨਵੇਂ ਤੋਂ ਆਪਾਂ ਇਵੈਂਟ ਹੀ ਕਰ ਰਹੇ ਹਾਂ ਜੀ, ਕਦੀ ਕਿਸੇ ਕੰਪਨੀ ਦਾ, ਕਦੀ ਕਿਸੇ ਕੰਪਨੀ ਦਾ। ਲੁਧਿਆਣਾ ਲਈ ਇੱਕ ਨਵੀਂ ਓਪਰਚੁਨਿਟੀ ਹਰ ਵਾਰੀ ਲੈ ਕੇ ਆਈਦੀ ਹੈ ਤੇ ਐਤਕੀ ਨਾਰਥ ਗੋਆ ਤੇ ਨਾਲ ਧੋਲੇਰਾ ਦੀ ਦੋਨੋਂ ਲੈ ਕੇ ਆਏ ਆ। ਦੋਨਾਂ ਦੇ ਵਿੱਚ ਇਨਵੈਸਟਮੈਂਟ ਪ੍ਰੋਪਰ ਤੇ ਵਧੀਆ ਹੈ, ਕਿਉਂਕਿ ਦਸ਼ਮੇਸ਼ ਪ੍ਰਾਪਰਟੀ ਇਨਵੈਸਟਮੈਂਟ ਦੇ ਨਾਂ ਤੇ ਹੀ ਜਾਣਿਆ ਜਾਂਦਾ ਹੈ ਕਿ ਜੇ ਚੰਗੀ ਇਨਵੈਸਟਮੈਂਟ ਕਰਨੀ ਹੈ ਤੇ ਬੱਬੂ ਬਾਜੀ ਕੋਲੇ ਚਲੇ ਜਾਓ, ਹਨਾ।
ਅ, ਹੰਕਾਰ ਨਹੀਂ ਹੈ, ਮਾਣ ਹੈ ਇਸ ਗੱਲ ਦਾ ਕਿ ਕੋਈ ਵੀ ਚੀਜ਼ ਜਿਹੜੀ ਹੈ ਉਹ ਤੁਹਾਨੂੰ ਠੀਕ ਢੰਗ ਨਾਲ ਅਸੀਂ ਠੀਕ ਜਗ੍ਹਾ ਤੇ ਪ੍ਰੋਵਾਈਡ ਕਰਾ ਕੇ ਦਿੰਦੇ ਹਾਂ। ਤੇ ਹੁਣ ਅਸੀਂ ਜਿਹੜੀ ਇਸ ਓਪਰਚੁਨਿਟੀ ਨੂੰ ਲੈ ਕੇ ਆਏ ਹਾਂ ਧੋਲੇਰਾ ਦੇ ਵਿੱਚ ਵੀ, ਜਿਹੜੀ ਤੁਸੀਂ ਬਹੁਤ ਵਧੀਆ ਓਪਰਚੁਨਿਟੀ ਹੈ, ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਇਨਵੈਸਟ ਕਰਕੇ ਤੇ ਵੱਧ ਤੋਂ ਵੱਧ ਕਮਾਈ ਕਰ ਸਕਦੇ ਹੋ। ਗੋਆ ਦੇ ਵਿੱਚ ਵੀ ਤੁਸੀਂ ਜਿੰਨਾ, ਅਸੀਂ ਸਿਰਫ ਗਿਆਰਾਂ ਵਿਲਾਜ਼ ਲੈ ਕੇ ਆਏ ਹਾਂ ਢਾਈ ਏਕੜ ਦੇ ਵਿੱਚ। ਫਸਟ ਟਾਈਮ ਹੋਏਗਾ ਕਿ ਢਾਈ ਏਕੜ ਦੇ ਵਿੱਚ ਗਿਆਰਾਂ ਵਿਲਾਜ਼ ਹੀ ਬਣਨੇ ਆ। ਉਹ as a resort type, as a ਤੁਹਾਡੀ farm house type, as a second house type, ਉਸ ਟਾਈਪ ਦੇ ਵਿੱਚ ਅਸੀਂ ਬਹੁਤ ਵਧੀਆ ਤੁਹਾਨੂੰ ਬਣਾ ਕੇ ਦਿਆਂਗੇ। ਜੇ ਸਾਡੇ ਕੋਲੋਂ ਕੋਈ ਪਲਾਟ ਲੈਣਾ ਚਾਹਵੇ ਤਾਂ ਅਸੀਂ ਪਲਾਟ ਵੀ ਦੇ ਦਿਆਂਗੇ। ਛੇ ਛੇ ਸੌ ਗਜ ਦੇ ਪਲਾਟ ਹੈ, ਟੋਟਲ ਗਿਆਰਾਂ ਪਲਾਟ ਹੈ। ਪੱਚੀ ਹਜ਼ਾਰ ਰੁਪਏ ਪਰ ਸਕੁਅਰ ਯਾਰਡ ਦੇ ਨਾਲ ਅਸੀਂ ਤੁਹਾਨੂੰ ਪਲਾਟ ਦੇ ਦਿਆਂਗੇ। ਜਿਹੜੀ ਕੰਸਟਰਕਸ਼ਨ ਹੈ, ਤੁਸੀਂ ਆਪ ਕਰਾਉਣੀ ਚਾਹੋ ਆਪ ਕਰਾ ਲਓ, ਸਾਨੂੰ ਕਹੋਗੇ ਤਾਂ ਅਸੀਂ ਕਰਾ ਕੇ ਦੇ ਦਿਆਂਗੇ।
ਇਹ this is a this is one of the best project that is coming up in India. India is developing day by day and this is the future. ਤੁਸੀਂ ਆਪਾਂ ਇਹ ਹਰ ਵਾਰੀ ਇਵੈਂਟ ਕਿਸ ਲਈ ਕਰਦੇ ਹੈਗੇ ਆ? ਇਹ ਆਪਾਂ ਇਵੈਂਟ ਇਸ ਲਈ ਕਰਦੇ ਹਾਂ ਕਿ you should get information, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਕਿਹੜੀ ਇਨਵੈਸਟਮੈਂਟ ਓਪਰਚੁਨਿਟੀਜ਼ ਆ ਰਹੀਆਂ ਨੇ, ਹੋਰ ਕੀ ਕੀ ਮਾਰਕੀਟ ਦੇ ਵਿੱਚ ਨਵਾਂ ਆ ਰਿਹਾ। ਆਪਾਂ ਕਿਸੇ ਨਾਲ ਵੀ ਗੱਲ ਕਰਦੇ ਹਾਂ, ਕੋਈ ਕਹਿੰਦਾ ਕਿ ਹਾਂਜੀ, ਮੈਂ ਇੱਥੇ ਇਨਵੈਸਟਮੈਂਟ ਕੀਤੀ, it's stuck. ਕੋਈ ਕਹਿੰਦਾ ਮੈਂ ਇੱਥੇ ਇਨਵੈਸਟਮੈਂਟ ਕੀਤੀ, it's stuck. ਉਹਦਾ ਰੀਜ਼ਨ ਕੀ ਹੈ? ਕਿਉਂਕਿ ਨੌਲੇਜ ਮਾਰਕੀਟ ਵਿੱਚ ਇੰਨੀ ਨਹੀਂ ਹੈਗੀ ਜਿੰਨੀ ਇਨਵੈਸਟਮੈਂਟ ਹੈ। ਤੁਸੀਂ ਹਰ ਕਿਸੇ ਕੋਲ ਚਲੇ ਜਾਂਦੇ ਹੋ, ਕੋਈ ਤੁਹਾਨੂੰ ਕਹਿੰਦਾ ਕਿ ਇੱਥੇ ਇਨਵੈਸਟ ਕਰ ਲਓ, ਕੋਈ ਤੁਹਾਨੂੰ ਕਹਿੰਦਾ ਉੱਥੇ ਇਨਵੈਸਟ ਕਰ ਲਓ, ਬਟ ਕੀ ਤੁਹਾਨੂੰ ਸੱਚੀ ਉੱਥੇ ਇਨਵੈਸਟਮੈਂਟ ਕਰਨੀ ਚਾਹੀਦੀ ਆ? ਇਹ ਅਵੇਅਰਨੈਸ ਲੈ ਕੇ ਆਉਣ ਲਈ ਅਸੀਂ ਇਹ ਪ੍ਰੋਜੈਕਟਸ ਲੈ ਕੇ ਆਉਂਦੇ ਹਾਂ, ਇਹ ਅਸੀਂ ਇਵੈਂਟਸ ਕਰਦੇ ਹਾਂ ਤਾਂ ਕਿ ਤੁਸੀਂ ਆਓ, ਤੁਹਾਨੂੰ ਪਤਾ ਲੱਗੇ ਕਿ ਕਿਹੜੇ ਪ੍ਰੋਜੈਕਟ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ ਹੈ, ਕਿਹੜੇ ਵਿੱਚ ਇਨਵੈਸਟਮੈਂਟ ਨਹੀਂ ਕਰਨੀ ਚਾਹੀਦੀ, ਕਿਹੜਾ ਜ਼ਿਆਦਾ ਟਰਸਟਵਰਦੀ ਹੈ, ਕਿਹੜਾ ਬਿਲਡਰ ਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ। That is what we do. ਇਹ ਅਸੀਂ ਤੁਹਾਡੇ ਤੱਕ ਇਹੀ ਲੈ ਕੇ ਆਉਂਦੇ। We are channels. ਇਹ ਚੈਨਲਸ ਇਸੇ ਲਈ ਬਣਦੇ ਨੇ ਤਾਂ ਕਿ ਤੁਹਾਨੂੰ ਇੱਕ ਡਾਇਰੈਕਟ ਡਿਵੈਲਪਰ ਨਾਲ ਜਾਂ ਕਿਸੇ ਨਾਲ ਵੀ ਕੰਟੈਕਟ ਕੀਤਾ ਜਾ ਸਕੇ, ਤੁਹਾਨੂੰ ਪਤਾ ਲੱਗੇ ਕਿ ਹਾਂਜੀ ਵੀ ਇਹ ਵਾਲੇ ਪ੍ਰੋਜੈਕਟ ਤੇ ਅਸੀਂ ਇਨਵੈਸਟਮੈਂਟ ਕਰ ਸਕਦੇ ਹਾਂ। ਹੁਣ ਧੋਲੇਰਾ ਦੇ ਵਿੱਚ ਲੈ ਕੇ ਆ ਰਿਹਾ। ਹੁਣ ਧੋਲੇਰਾ ਕਿਉਂ? Because Dholera is the future. ਤੁਸੀਂ ਜਿੱਥੇ ਵੀ ਦੇਖੋਗੇ ਅੱਜ ਕੱਲ੍ਹ ਹੁਣ it is one of the largest, Asia's one of the largest greenfield industry ਬਣਦੀ ਪਈ ਆ। ਸੋ this is future. ਸਾਰੇ ਇੱਥੇ ਮੂਵ ਕਰਦੇ ਪਏ ਨੇ, be it Tata, be it Boeing, being it Adani, Reliance, you name it, ਸਾਰੇ ਉੱਥੇ ਆਉਂਦੇ ਪਏ ਨੇ। ਉਹਦਾ ਕੋਈ ਰੀਜ਼ਨ ਹੈ ਕਿ ਉਸ ਫਿਊਚਰ ਉੱਥੇ ਹੈ। ਜਿੱਥੇ ਫਿਊਚਰ ਹੈ, ਉੱਥੇ ਇਨਵੈਸਟਮੈਂਟ ਕਰਨ ਦਾ ਬਟ ਆਬਵੀਅਸ ਹੈ ਕਿ ਉੱਥੇ ਇੱਕ ਰੀਜ਼ਨ ਬਣਦਾ ਕਿ ਹਾਂਜੀ, you should invest in that property. ਹੁਣ ਇਹਦੇ ਨਾਲ ਨਾਲ ਅਸੀਂ ਹੁਣ ਗੋਆ ਦੇ ਨੇੜੇ ਵੀ ਲੈ ਕੇ ਆ ਰਹੇ। ਸੋ ਨਾਰਥ ਆਫ ਗੋਆ ਵੀ ਇੱਕ ਪ੍ਰੋਜੈਕਟ ਆਉਂਦਾ ਪਿਆ, ਉੱਥੇ ਪਲਾਟਸ ਨੇ, ਵਿਲਾਜ਼ ਨੇ, ਤੁਸੀਂ ਉਹਦੇ ਵਿੱਚ ਵੀ ਕਰ ਸਕਦੇ ਹੋ। It's good for rental income, ਹੈ ਨਾ? ਤੋ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ majorly everyone is looking for R O I. ਹਰ ਇੱਕ ਨੂੰ ਆਰ ਓ ਆਈ ਚਾਹੀਦੀ ਹੈ, ਹਰ ਇੱਕ ਨੂੰ ਕਹਿੰਦਾ ਕਿ ਚਲੋ ਜ਼ਿਆਦਾ ਨਾ ਹੋਵੇ, ਘੱਟ ਤੋਂ ਘੱਟ ਰੈਂਟਲ ਹੀ ਆ ਜਾਵੇ। So that's what we are bringing. Residential ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜੀ ਆਪਣੀ ਆਰ ਓ ਆਈ ਹੈ, ਕਾਫੀ ਘੱਟ ਹੁੰਦੀ ਹੈ, ਬਟ ਜਦੋਂ ਇੱਦਾਂ ਦੇ ਪ੍ਰੋਜੈਕਟਸ ਆ ਜਾਂਦੇ ਨੇ, ਉਹਦੇ ਵਿੱਚ ਰੈਜ਼ੀਡੈਂਸ਼ੀਅਲ ਦੀ ਵੀ ਜਿਹੜੀ ਆਰ ਓ ਆਈ ਹੈ, that beats commercial.
ਸੋ ਅਸੀਂ ਇਹੀ ਤੁਹਾਨੂੰ ਸਮਝਾਉਂਦੇ ਹਾਂ ਕਿ ਹਾਂਜੀ, ਆਓ, ਤੁਸੀਂ ਦੇਖੋ, ਬੈਠੋ। ਜ਼ਰੂਰੀ ਨਹੀਂ ਹੈ ਕਿ ਇੱਥੇ ਤੁਸੀਂ ਆਏ ਹੋ ਤਾਂ ਤੁਹਾਨੂੰ ਲੈਣਾ ਹੀ ਲੈਣਾ। ਸਮਝੋ, ਇੱਕ ਪ੍ਰੋਜੈਕਟ ਸਮਝੋ, ਦੋ ਸਮਝੋ, ਦਸ ਸਮਝੋ। ਤੁਹਾਨੂੰ ਇੱਥੇ ਇੱਥੇ ਨਹੀਂ ਚਾਹੀਦਾ, ਤੁਹਾਨੂੰ ਕੈਨੇਡਾ ਚਾਹੀਦਾ, ਤੁਹਾਨੂੰ ਦੁਬਈ ਚਾਹੀਦਾ, ਤੁਹਾਨੂੰ ਪਟਾਇਆ ਚਾਹੀਦਾ, ਤੁਹਾਨੂੰ ਆਸਟ੍ਰੇਲੀਆ ਦੇ ਵਿੱਚ ਇਨਵੈਸਟਮੈਂਟ ਕਰਨੀ ਹੈ, we got all the projects under one roof.